Punjab ਸਰਕਾਰ 2 ਅਕਤੂਬਰ ਤੋਂ ਪੰਜਾਬ 'ਚ ਮੁੱਖ ਮੰਤਰੀ ਸਿਹਤ ਯੋਜਨਾ ਤਹਿਤ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਸ਼ੁਰੂ ਕਰਨ ਜਾ ਰਹੀ ਹੈ। ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ।
10 ਲੱਖ ਰੁਪਈਆ ਪਰ ਪਰਿਵਾਰ ਜਿਹੜੀ ਸਿਹਤ ਬੀਮਾ 2 ਅਕਤੂਬਰ ਤੋਂ ਲਾਗੂ ਹੋ ਜਾਊਗੀ ਹਰ ਪਰਿਵਾਰ ਨੂੰ। ਕੋਈ ਫਾਰਮ ਨਹੀਂ ਭਰਨਾ, ਕੋਈ ਨੀਲਾ ਕਾਰਡ, ਪੀਲਾ ਕਾਰਡ, ਹਰਾ ਕਾਰਡ ਨਹੀਂ, ਬਸ ਆਧਾਰ ਕਾਰਡ ਤੇ ਵੋਟਰ ਕਾਰਡ ਚਾਹੀਦਾ ਹੈ। ਤੁਹਾਡਾ ਹੈਲਥ ਕਾਰਡ ਬਣ ਜਾਊ। ਜੇ ਉਹ ਵੀ ਨਹੀਂ ਬਣਿਆ ਹੋਇਆ ਤਾਂ ਵੀ ਰੱਬ ਨਾ ਕਰੇ ਕੋਈ ਬਿਮਾਰੀ ਹੋ ਜੇ ਤਾਂ ਹਸਪਤਾਲ ਜਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਾਰਾ ਹਿਸਾਬ ਜਿਹੜਾ ਪੰਜਾਬ ਸਰਕਾਰ ਕਰੂਗੀ। ਇਹ ਦੁਨੀਆ ਦੀ ਸਭ ਤੋਂ ਬੈਸਟ ਹੈਲਥ ਸਰਵਿਸ ਹੈ।
ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਅਤੇ ਪੇਪਰਲੈਸ ਹੋਵੇਗਾ। ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ ਤੇ ਇਸ ਸਕੀਮ ਦੇ ਤਹਿਤ ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ ਨਿੱਜੀ ਹਸਪਤਾਲਾਂ 'ਚ ਵੀ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ।
Punjab ਦੇ ਵਿੱਚ ਬੀਤੇ 2 ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ, ਜਿਸ ਕਰਕੇ ਨਦੀਆਂ ਨਹਿਰਾਂ ਉਫਾਨ ਤੇ ਹਨ, ਤਾਂ ਉੱਥੇ ਹੀ ਹੁਣ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਵੀ ਆਉਣੀਆਂ ਸ਼ੁਰੂ ਹੋ ਗਈਆਂ ਨੇ। ਤਾਂ ਅਬੋਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇੱਕ ਘਰ ਦੀ ਛੱਤ ਡਿੱਗ ਗਈ ਹੈ। ਤਾਂ ਮਲਬੇ ਹੇਠਾਂ ਦੱਬਣ ਦੇ ਨਾਲ ਦੋ ਲੋਕ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਨਜ਼ਦੀਕੀ ਹਸਪਤਾਲ ਦਾਖਲ ਕਰਵਾਇਆ ਗਿਆ। ਦਰਅਸਲ ਲਗਾਤਾਰ ਮੀਂਹ ਪੈਣ ਦੇ ਨਾਲ ਇਹ ਘਰ ਕੱਚਾ ਸੀ, ਜਿਸ ਦੀ ਇੱਕਦਮ ਹੀ ਜੋ ਇਹ ਘਰ ਦੀ ਛੱਤ ਡਿੱਗ ਜਾਂਦੀ ਹੈ। ਤਾਂ ਦੋ ਲੋਕ ਘਰ ਦੇ ਅੰਦਰ ਮੌਜੂਦ ਸੀ, ਉਹਨਾਂ ਨੂੰ ਜੋ ਹੈ ਬੜੀ ਕਾਫੀ ਮੁਸ਼ੱਕਤ ਤੋਂ ਬਾਅਦ ਲੋਕਾਂ ਦੇ ਵੱਲੋਂ, ਜੋ ਆਸ-ਪਾਸ ਰਹਿ ਰਹੇ ਸਨ, ਉਹਨਾਂ ਦੇ ਵੱਲੋਂ ਮਲਬੇ ਤੋਂ ਬਾਹਰ ਕੱਢਿਆ ਗਿਆ। ਉਹਨਾਂ ਨੂੰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਤੇ ਨਾਲ ਦੀ ਨਾਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਘਰ ਦੀ ਛੱਤ ਜੋ ਹੈ ਹੇਠਾਂ ਡਿੱਗ ਗਈ ਹੈ। ਦੋ ਲੋਕ ਦੱਬੇ ਹੋਏ ਦੱਸੇ ਜਾ ਰਹੇ ਸੀ, ਜਦੋਂ ਕੜੀ ਮੁਸ਼ੱਕਤ ਤੋਂ ਬਾਅਦ ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਉਹਨਾਂ ਨੂੰ ਬਾਹਰ ਕੱਢਿਆ ਗਿਆ। ਤਾਂ ਮੌਕੇ ਤੇ ਮੇਰੇ ਸਹਿਯੋਗੀ ਧਰਮਿੰਦਰ ਪੂਰੀ ਜਾਣਕਾਰੀ ਦੇ ਰਹੇ ਨੇ, ਤੁਹਾਨੂੰ ਸੁਣਾ ਦਿੰਦੇ ਹਾਂ।
ਸਤਿ ਸ਼੍ਰੀ ਅਕਾਲ, DainikSavera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹੈਗੇ ਹਾਂ ਅਬੋਹਰ ਦੇ ਸੰਤ ਨਗਰ ਦੇ ਵਿੱਚ, ਜਿੱਥੇ ਪਿਛਲੇ 48 ਘੰਟਿਆਂ ਤੋਂ ਅਬੋਹਰ ਦੇ ਹੋ ਰਹੀ ਬਰਸਾਤ ਕਰਕੇ ਇੱਕ ਘਰ ਦੀ ਛੱਤ ਡਿੱਗ ਪਈ ਹੈ। ਇਸ ਛੱਤ ਦੇ ਵਿੱਚ ਦੋ ਵਿਅਕਤੀ ਜਿਹੜੇ ਆ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਤੇ ਥੱਲੇ ਦੱਬ ਗਿਆ। ਬੜੀ ਮੁਸ਼ਕਿਲ ਨਾਲ ਉਹਨਾਂ ਨੂੰ ਬਾਹਰ ਕੱਢਿਆ ਗਿਆ। ਇਹ ਤੁਸੀਂ ਦੇਖ ਰਹੇ ਹੋ ਕਿ ਗਾਰਡਰ ਦੇ ਉੱਪਰ ਜੋ ਸਾਨੂੰ ਜਾਣਕਾਰੀ ਮਿਲੀ ਹੈ ਕਿ ਗਾਰਡਰ ਦੇ ਉੱਪਰ ਜੋ ਪੰਖਾ ਲਟਕਿਆ ਹੈ, ਇਸ ਪੰਖੇ ਨੂੰ ਉਤਾਰਨ ਦੀ ਕੋਸ਼ਿਸ਼ ਚੱਲ ਰਹੀ ਸੀ, ਕਿਉਂਕਿ ਪਰਿਵਾਰ ਨੂੰ ਇਹ ਪਤਾ ਲੱਗ ਗਿਆ ਸੀ ਕਿ ਜਿਹੜਾ ਕਿ ਇਹ ਛੱਤ ਜਿਹੜੀ ਹੈ ਕਮਜ਼ੋਰ ਹੋ ਗਈ ਹੈ ਤੇ ਕਿਸੇ ਵੀ ਵਕਤ ਡਿੱਗ ਸਕਦੀ ਹੈ। ਐਸੇ ਕਰਕੇ ਪਰਿਵਾਰਿਕ ਮੈਂਬਰ ਜਿਹੜੇ ਆ ਛੱਤ ਦਾ ਸਮਾਨ ਕੱਢ ਰਹੇ ਸੀ। ਆ ਤੁਸੀਂ ਦੇਖ ਲਓ ਕਿ ਇੰਨਾ ਕੁ ਸਮਾਨ ਇਹਨਾਂ ਨੇ ਕੱਢਿਆ ਸੀਗਾ ਇੰਨਾ ਸਮਾਨ ਇਹਨਾਂ ਨੇ ਕੱਢ ਲਿਆ ਸੀ, ਲੇਕਿਨ ਜਦੋਂ ਦੂਸਰਾ ਸਮਾਨ ਕੱਢਣ ਲੱਗੇ, ਪੰਖਾ ਖੋਲਣ ਲੱਗੇ ਤਾਂ ਇਹ ਪੂਰੀ ਛੱਤ ਉਹ ਦੋਨਾਂ ਵਿਅਕਤੀਆਂ ਉੱਪਰ ਡਿੱਗ ਪਈ ਹੈ ਤੇ ਦੋਵੇਂ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਦੋਵਾਂ ਨੂੰ 1 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਇਸ ਮਲਬੇ ਤੋਂ ਬਾਹਰ ਕੱਢਿਆ ਗਿਆ ਤੇ ਅਬੋਹਰ ਦੇ ਸਰਕਾਰੀ ਹਸਪੀਟਲ ਦੇ ਵਿੱਚ ਭਰਤੀ ਕਰਾਇਆ ਗਿਆ। ਇਸ ਤੋਂ ਬਾਅਦ ਸਰਕਾਰੀ ਹਸਪੀਟਲ ਨੇ ਮੁੱਢਲੇ ਇਲਾਜ ਤੋਂ ਬਾਅਦ ਉਹਨਾਂ ਨੂੰ ਰੈਫਰ ਕਰ ਦਿੱਤਾ ਹੈ। ਕਿਵੇਂ ਪਤਾ
ਇਹ ਵਿਚਾਰੇ ਗਰੀਬ ਆਦਮੀ ਨੇ ਤੇ ਕਮਾਣ ਖਾਣ ਵਾਲਾ ਵੀ ਕੋਈ ਨਹੀਂ ਹੈਗਾ। ਇਹ ਪਾਣੀ ਬਰਸਾਤ ਵਿੱਚ ਉਹ ਸਮਾਨ ਤਾਂ ਕੱਢਿਆ, ਤੁਸੀਂ ਦੇਖਿਆ ਹੈਗਾ, ਤੇ ਉਹ ਪੱਖਾ ਲਾਈ ਜਾਂਦੇ ਸੀ, ਇੰਨੀ ਜਿਹੀ ਛੱਤ ਡਿੱਗ ਪਈ।
ਲੱਗਿਆ?
ਇੱਕ ਘੰਟੇ ਬਾਅਦ ਕੱਢੇ ਉਹਨਾਂ ਨੂੰ, ਵਿਚਾਰੇ ਹਸਪਤਾਲ ਲੈ ਗਏ। ਹੁਣ ਉਹਨਾਂ ਨੂੰ ਗੰਗਾ ਨਗਰ ਰੈਫਰ ਕਰਤੇ ਕਹਿੰਦੇ।
ਕਿਵੇਂ ਹਾਦਸਾ ਹੋਇਆ, ਕਿਵੇਂ ਸੀ?
ਬਸ ਸਮਾਨ ਸਾਰਾ ਕੱਢ ਲਿਆ ਸੀਗਾ ਤੇ ਵਿੱਚੋਂ ਬਸ ਉਹ ਪੰਖਾ ਜਿਹਾ ਰਹਿ ਗਿਆ ਸੀਗਾ। ਪੰਖਾ ਕੱਢੀ ਜਾਂਦੇ ਸੀਗੇ, ਉਹ ਥੋੜਾ ਜਿਹਾ ਖਿੱਚਿਆ ਤੇ ਨਾਲ ਦੀ ਨਾਲ ਛੱਤ ਆ ਡਿੱਗੀ।
ਠੀਕ ਠੀਕ।
ਦੋਵੇਂ ਦੱਬ ਗਏ ਸੀ। ਇੱਕ ਨੂੰ ਤਾਂ ਕੁਛ ਛੇਤੀ ਕੱਢ ਲਿਆ ਸੀ, ਇੱਕ ਨੂੰ 2 ਘੰਟੇ ਬਾਅਦ ਕੱਢਿਆ ਹੈਗਾ।
ਕੀ ਨਾਮ ਕੀ ਹੈਗੇ ਸੀ ਜਿਹਨਾਂ ਦੇ?
ਇੱਕ ਦੇ ਨਾਂ ਰਿੰਕੂ ਹੈਗਾ, ਇੱਕ ਦੇ ਨਾਂ ਮਨੋਦ ਹੈਗਾ।
ਠੀਕ ਹੈ।
ਹਾਂਜੀ।
ਮੇਰਾ ਨਾਮ ਦਾਨਵੀਰ ਹੈ ਜੀ।
ਕਿਹੜਾ ਏਰੀਆ ਹੈ?
ਇਹ ਸੰਤ ਨਗਰ 0 ਨੰਬਰ ਗਲੀ ਸਾਂਸੀ ਮੁਹੱਲਾ ਹੈਗਾ ਜੀ।
ਕੀ ਗੱਲ ਕੀ ਹੋਈ ਸੀ ਅੱਜ?
ਅਸੀਂ ਜੀ ਸਵੇਰ ਦੇ ਇੱਥੇ ਇਹ ਮਕਾਨ ਡਿੱਗਣ ਵਾਲਾ ਸੀ, ਮਤਲਬ ਕਿ ਅਸੀਂ ਸਵੇਰੇ ਸੋਚਿਆ ਵੀ ਥੋੜਾ ਜਿਹੜਾ ਸਮਾਨ ਹੈਗਾ ਬੱਚਤ ਹੋ ਜਾਏਗੀ, ਵੀ ਸਮਾਨ ਬਾਹਰ ਕੱਢ ਦਈਏ। ਅਸੀਂ ਸਮਾਨ ਬਾਹਰ ਕੱਢ ਰਹੇ ਸੀ ਤੇ ਅੱਧਾ ਤਾਂ ਸਮਾਨ ਕੱਢਤਾ ਸੀ, ਇੱਕ ਬੈੱਡ ਰਹਿ ਗਿਆ ਸੀ, ਉਹ ਬੈੱਡ ਕੱਢ ਰਹੇ ਸੀ। ਮੈਂ ਤਾਂ ਬਾਹਰ ਆ ਗਿਆ ਸੀ, ਮੈਂ ਗਲੀ ਗਲੀ 'ਚ ਚਲਾ ਗਿਆ ਤੇ ਉਹ ਦੋਨੋਂ ਹੀ ਬੰਦੇ ਅੰਦਰ ਰਹਿ ਗਏ। ਉਹ ਅਚਾਨਕ ਛੱਤ ਡਿੱਗ ਗਈ ਉਹਨਾਂ ਤੇ। ਬੰਦੇ ਬਹੁਤ ਮੁਸ਼ਕਿਲ ਨਾਲ ਕੱਢੇ। ਉਹਨਾਂ ਦੀ ਆਵਾਜ਼ਾਂ ਆ ਰਹੀ ਸੀ ਥੱਲੇ ਵੀ ਮੈਂ ਇੱਥੇ ਹੈਗਾ, ਮੈਂ ਇੱਥੇ ਹੈਗਾ। ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ, ਉਹਨਾਂ ਦੀ ਗੰਭੀਰ ਹਾਲਤ ਹੈ, ਹੁਣ ਉਹਨਾਂ ਨੂੰ ਗੰਗਾਨਗਰ ਰੈਫਰ ਕੀਤਾ ਗਿਆ ਹੈ।
ਕੀ ਨਾਮ ਕੀ ਹੈ?
ਇੱਕ ਦਾ ਨਾਂ ਰਿੰਕੂ ਹੈ, ਉਹ ਆਪਣੇ ਚਾਚਾ ਜੀ ਹੈਗੇ ਨੇ, ਤੇ ਦੂਜੇ ਜਵਾਈ ਸਾਹਿਬ ਉਹਨਾਂ ਦਾ ਵਿਨੋਦ ਨਾਮ ਹੈਗਾ ਜੀ।
ਠੀਕ ਹੈ। ਹੁਣ ਗੰਗਾਨਗਰ ਲੈ ਕੇ ਗਏ?
ਗੰਗਾਨਗਰ ਲੈ ਕੇ ਗਏ ਹੈ ਜੀ।
ਕਿੱਥੇ ਕਿੱਥੇ ਸੱਟਾਂ ਵੱਜੀਆਂ?
ਇੱਕ ਤਾਂ ਰਿੰਕੂ ਹੈ ਜਿਹੜਾ, ਉਹ ਅੱਧਾ ਤਾਂ ਸਿਰ ਖੁੱਲ ਗਿਆ ਉਹਨਾਂ ਦਾ ਤੇ ਚੱਲੀਆਂ ਜਾਂਦੀਆਂ। ਇਹ ਪੈਰ ਦੀ ਹੱਡੀ ਵਿਖਣ ਲੱਗ ਗਈ, ਉਹਦੇ ਹੱਡੀ ਬਾਹਰ ਆ ਗਈ ਥੋੜੀ ਜੀ। ਹਾਂਜੀ, ਜਿਹੜਾ ਵਿਨੋਦ ਹੈਗਾ ਉਹਦੀ ਰੀੜ ਪਿੱਛੇ ਪਿੱਛੇ ਹੱਡੀ ਕਰੈਕ ਹੋਈ ਹੈ ਤੇ ਪੈਰ ਦੀ ਹੱਡੀ ਕਰੈਕ ਹੋਈ ਹੈ, ਚੂਲੀਆ ਹਿੱਲ ਗਿਆ ਉਹਦਾ ਜੀ।
ਆਪਣੇ ਕੋਲ ਜੀ ਦੋ ਪੇਸ਼ੈਂਟ ਆਏ ਆ ਜੀ, ਵਿਨੋਦ ਤੇ ਰਿੰਕੂ, ਸੰਤ ਨਗਰ ਤੋਂ। ਇਹ ਜੀ ਕੇਸ ਹੈਗਾ, ਇਹਨਾਂ ਦੀ ਛੱਤ 'ਚ, ਮਤਲਬ ਜਿਹੜੀ ਘਰ ਦੀ ਛੱਤ ਕੋਲੈਪਸ ਹੋ ਚੁੱਕੀ ਹੈ। ਇੱਕ ਜਿਹੜਾ ਆਪਣੇ ਕੋਲ ਰਿੰਕੂ ਹੈ, ਉਹਦੇ ਕਾਫੀ ਸਵੀਅਰ ਹੈਡ ਇੰਜਰੀ ਹੈ, ਰਾਈਟ ਲੋਅਰ ਲਿੰਬ ਦਾ ਫ੍ਰੈਕਚਰ। ਆਪਾਂ ਫਸਟ ਏਡ ਜਿਹੜੀ ਹੈ ਉਹ ਦੇ ਦਿੱਤੀ ਹੋਈ ਹੈ। ਪੇਸ਼ੈਂਟ ਨੂੰ ਐਕਸ-ਰੇ ਕਰਾਉਣ ਵਾਸਤੇ ਭੇਜਿਆ ਹੈ, ਉਸ ਤੋਂ ਬਾਅਦ ਉਹਨੂੰ ਟ੍ਰੀਟਮੈਂਟ ਰੈਫਰ ਕਰਾਂਗੇ ਫॉर ਵਿੰਡੋ ਸਰਜਰੀ। ਜਿਹੜਾ ਸੈਕੰਡ ਪੇਸ਼ੈਂਟ ਹੈ, ਉਹਦੇ ਬਾਈਲੈਟਰਲ ਪੈਲਵਿਕ ਫ੍ਰੈਕਚਰ ਆਏ ਹੈ, ਉਹਨੂੰ ਆਪਾਂ
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।
punjab ਦੇ ਵਿੱਚ ਬੀਤੇ 2 ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ, ਜਿਸ ਕਰਕੇ ਨਦੀਆਂ, ਨਹਿਰਾਂ ਉਫਾਨ ਤੇ ਹਨ। ਤਾਂ ਉੱਥੇ ਹੀ ਹੁਣ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਵੀ ਆਉਣੀਆਂ ਸ਼ੁਰੂ ਹੋ ਗਈਆਂ ਨੇ। ਤਾਂ ਅਬੋਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇੱਕ ਘਰ ਦੀ ਛੱਤ ਡਿੱਗ ਗਈ ਹੈ। ਤਾਂ ਮਲਬੇ ਹੇਠਾਂ ਦੱਬਣ ਦੇ ਨਾਲ ਦੋ ਲੋਕ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਨਜ਼ਦੀਕੀ ਹਸਪੀਟਲ ਦਾਖਲ ਕਰਵਾਇਆ ਗਿਆ। ਦਰਅਸਲ ਲਗਾਤਾਰ ਮੀਂਹ ਪੈਣ ਦੇ ਨਾਲ ਇਹ ਘਰ ਕੱਚਾ ਸੀ, ਜਿਸ ਦੀ ਇੱਕਦਮ ਹੀ ਜੋ ਇਹ ਘਰ ਦੀ ਛੱਤ ਡਿੱਗ ਜਾਂਦੀ ਹੈ। ਤਾਂ ਦੋ ਲੋਕ ਘਰ ਦੇ ਅੰਦਰ ਮੌਜੂਦ ਸੀ, ਉਹਨਾਂ ਨੂੰ ਜੋ ਹੈ ਬੜੀ ਕਾਫੀ ਮੁਸ਼ੱਕਤ ਤੋਂ ਬਾਅਦ ਲੋਕਾਂ ਦੇ ਵੱਲੋਂ, ਜੋ ਆਸ-ਪਾਸ ਰਹਿ ਰਹੇ ਸਨ, ਉਹਨਾਂ ਦੇ ਵੱਲੋਂ ਮਲਬੇ ਤੋਂ ਬਾਹਰ ਕੱਢਿਆ ਗਿਆ। ਉਹਨਾਂ ਨੂੰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਹਸਪੀਟਲ ਦਾਖਲ ਕਰਵਾਇਆ ਗਿਆ। ਤੇ ਨਾਲ ਦੀ ਨਾਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਘਰ ਦੀ ਛੱਤ ਜੋ ਹੈ ਹੇਠਾਂ ਡਿੱਗ ਗਈ ਹੈ। ਦੋ ਲੋਕ ਦੱਬੇ ਹੋਏ ਦੱਸੇ ਜਾ ਰਹੇ ਸੀ, ਜਦੋਂ ਕੜੀ ਮੁਸ਼ੱਕਤ ਤੋਂ ਬਾਅਦ ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਉਹਨਾਂ ਨੂੰ ਬਾਹਰ ਕੱਢਿਆ ਗਿਆ। ਤਾਂ ਮੌਕੇ ਤੇ ਮੇਰੇ ਸਹਿਯੋਗੀ ਧਰਮਿੰਦਰ ਪੂਰੀ ਜਾਣਕਾਰੀ ਦੇ ਰਹੇ ਨੇ, ਤੁਹਾਨੂੰ ਸੁਣਾ ਦਿੰਦੇ ਹਾਂ।
ਸਤਿ ਸ਼੍ਰੀ ਅਕਾਲ, DainikSavera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹੈਗੇ ਹਾਂ ਅਬੋਹਰ ਦੇ ਸੰਤ ਨਗਰ ਦੇ ਵਿੱਚ, ਜਿੱਥੇ ਪਿਛਲੇ 48 ਘੰਟਿਆਂ ਤੋਂ ਅਬੋਹਰ ਦੇ ਹੋ ਰਹੀ ਬਰਸਾਤ ਕਰਕੇ ਇੱਕ ਘਰ ਦੀ ਛੱਤ ਡਿੱਗ ਪਈ ਹੈ। ਇਸ ਛੱਤ ਦੇ ਵਿੱਚ ਦੋ ਵਿਅਕਤੀ ਜਿਹੜੇ ਆ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਤੇ ਥੱਲੇ ਦੱਬ ਗਿਆ। ਬੜੀ ਮੁਸ਼ਕਿਲ ਨਾਲ ਉਹਨਾਂ ਨੂੰ ਬਾਹਰ ਕੱਢਿਆ ਗਿਆ। ਇਹ ਤੁਸੀਂ ਦੇਖ ਰਹੇ ਹੋ ਕਿ ਗਾਰਡਰ ਦੇ ਉੱਪਰ ਜੋ ਸਾਨੂੰ ਜਾਣਕਾਰੀ ਮਿਲੀ ਹੈ ਕਿ ਗਾਰਡਰ ਦੇ ਉੱਪਰ ਜੋ ਪੰਖਾ ਲਟਕਿਆ ਹੈ, ਇਸ ਪੰਖੇ ਨੂੰ ਉਤਾਰਨ ਦੀ ਕੋਸ਼ਿਸ਼ ਚੱਲ ਰਹੀ ਸੀ, ਕਿਉਂਕਿ ਪਰਿਵਾਰ ਨੂੰ ਇਹ ਪਤਾ ਲੱਗ ਗਿਆ ਸੀ ਕਿ ਜਿਹੜਾ ਕਿ ਇਹ ਛੱਤ ਜਿਹੜੀ ਆ ਕਮਜ਼ੋਰ ਹੋ ਗਈ ਹੈ ਤੇ ਕਿਸੇ ਵੀ ਵਕਤ ਡਿੱਗ ਸਕਦੀ ਹੈ। ਐਸੇ ਕਰਕੇ ਪਰਿਵਾਰਿਕ ਮੈਂਬਰ ਜਿਹੜੇ ਆ ਛੱਤ ਦਾ ਸਮਾਨ ਕੱਢ ਰਹੇ ਸੀ। ਆ ਤੁਸੀਂ ਦੇਖ ਲਓ ਕਿ ਇੰਨਾ ਕੁ ਸਮਾਨ ਇਹਨਾਂ ਨੇ ਕੱਢਿਆ ਸੀਗਾ, ਇੰਨਾ ਸਮਾਨ ਇਹਨਾਂ ਨੇ ਕੱਢ ਲਿਆ ਸੀ, ਲੇਕਿਨ ਜਦੋਂ ਦੂਸਰਾ ਸਮਾਨ ਕੱਢਣ ਲੱਗੇ, ਪੰਖਾ ਖੋਲਣ ਲੱਗੇ, ਤਾਂ ਇਹ ਪੂਰੀ ਛੱਤ ਉਹ ਦੋਨਾਂ ਵਿਅਕਤੀਆਂ ਉੱਪਰ ਡਿੱਗ ਪਈ ਹੈ ਤੇ ਦੋਵੇਂ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਇੱਕ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਇਸ ਮਲਬੇ ਤੋਂ ਬਾਹਰ ਕੱਢਿਆ ਗਿਆ ਤੇ ਅਬੋਹਰ ਦੇ ਸਰਕਾਰੀ ਹਸਪੀਟਲ ਦੇ ਵਿੱਚ ਭਰਤੀ ਕਰਾਇਆ ਗਿਆ। ਇਸ ਤੋਂ ਬਾਅਦ ਸਰਕਾਰੀ ਹਸਪੀਟਲ ਨੇ ਮੁੱਢਲੇ ਇਲਾਜ ਤੋਂ ਬਾਅਦ ਉਹਨਾਂ ਨੂੰ ਰੈਫਰ ਕਰ ਦਿੱਤਾ ਹੈ। ਕਿਵੇਂ ਪਤਾ
ਇਹ ਵਿਚਾਰੇ ਗਰੀਬ ਆਦਮੀ ਨੇ ਤੇ ਕਮਾਣ ਖਾਣ ਵਾਲਾ ਵੀ ਕੋਈ ਨਹੀਂ ਹੈਗਾ। ਇਹ ਪਾਣੀ ਬਰਸਾਤ ਵਿੱਚ ਉਹ ਸਮਾਨ ਤਾਂ ਕੱਢਿਆ, ਤੁਸੀਂ ਦੇਖਿਆ ਹੈਗਾ, ਤੇ ਉਹ ਪੱਖਾ ਲਾਈ ਜਾਂਦੇ ਸੀ, ਇੰਨੀ ਜਿਹੀ ਛੱਤ ਡਿੱਗ ਪਈ।
ਲੱਗਿਆ?
ਇੱਕ ਘੰਟੇ ਬਾਅਦ ਕੱਢੇ ਉਹਨਾਂ ਨੂੰ ਵਿਚਾਰੇ, ਹਸਪਤਾਲ ਲੈ ਗਏ। ਹੁਣ ਉਹਨਾਂ ਨੂੰ ਗੰਗਾਨਗਰ ਰੈਫਰ ਕਰਤੇ ਕਹਿੰਦੇ।
ਕਿਵੇਂ ਹਾਦਸਾ ਹੋਇਆ, ਕਿਵੇਂ ਸੀ?
ਬਸ ਸਮਾਨ ਸਾਰਾ ਕੱਢ ਲਿਆ ਸੀਗਾ ਤੇ ਵਿੱਚੋਂ ਬਸ ਉਹ ਪੰਖਾ ਜਿਹਾ ਰਹਿ ਗਿਆ ਸੀਗਾ, ਪੰਖਾ ਕੱਢੀ ਜਾਂਦੇ ਸੀਗੇ, ਉਹ ਥੋੜਾ ਜਿਹਾ ਖਿੱਚਿਆ ਤੇ ਨਾਲ ਦੀ ਨਾਲ ਛੱਤ ਆ ਡਿੱਗੀ, ਦੋਵੇਂ ਦੱਬ ਗਏ ਸੀ।
ਠੀਕ ਠੀਕ।
ਇੱਕ ਨੂੰ ਤਾਂ ਕੁਛ ਛੇਤੀ ਕੱਢ ਲਿਆ ਸੀ, ਇੱਕ ਨੂੰ 2 ਘੰਟੇ ਬਾਅਦ ਕੱਢਿਆ ਹੈ।
ਕੀ ਨਾਮ ਕੀ ਹੈਗੇ ਸੀ ਜਿਹਨਾਂ ਦੇ?
ਇੱਕ ਦੇ ਨਾਂ ਰਿੰਕੂ ਹੈਗਾ, ਇੱਕ ਦੇ ਨਾਂ ਮਨੋਦ ਹੈਗਾ।
ਠੀਕ ਹੈ।
ਹਾਂਜੀ।
ਮੇਰਾ ਨਾਮ ਦਾਨਵੀਰ ਹੈ ਜੀ।
ਕਿਹੜਾ ਏਰੀਆ ਹੈ?
ਇਹ ਸੰਤ ਨਗਰ 0 ਨੰਬਰ ਗਲੀ ਸਾਂਸੀ ਮੁਹੱਲਾ ਹੈਗਾ ਜੀ।
ਕੀ ਗੱਲ ਕੀ ਹੋਈ ਸੀ?
ਅਸੀਂ ਜੀ ਸਵੇਰ ਦੇ ਇੱਥੇ ਇਹ ਮਕਾਨ ਡਿੱਗਣ ਵਾਲਾ ਸੀ, ਮਤਲਬ ਕਿ ਅਸੀਂ ਸਵੇਰੇ ਸੋਚਿਆ ਵੀ ਥੋੜਾ ਜਿਹੜਾ ਸਮਾਨ ਹੈਗਾ ਬੱਚਤ ਹੋ ਜਾਏਗੀ, ਵੀ ਸਮਾਨ ਬਾਹਰ ਕੱਢ ਦਈਏ। ਅਸੀਂ ਸਮਾਨ ਬਾਹਰ ਕੱਢ ਰਹੇ ਸੀ ਤੇ ਅੱਧਾ ਤਾਂ ਸਮਾਨ ਕੱਢਤਾ ਸੀ, ਇੱਕ ਬੈੱਡ ਰਹਿ ਗਿਆ ਸੀ, ਉਹ ਬੈੱਡ ਕੱਢ ਰਹੇ ਸੀ। ਮੈਂ ਤਾਂ ਬਾਹਰ ਆ ਗਿਆ ਸੀ, ਮੈਂ ਗਲੀ ਗਲੀ 'ਚ ਚਲਾ ਗਿਆ ਤੇ ਉਹ ਦੋਨੋਂ ਹੀ ਬੰਦੇ ਅੰਦਰ ਰਹਿ ਗਏ। ਉਹ ਅਚਾਨਕ ਛੱਤ ਡਿੱਗ ਗਈ ਉਹਨਾਂ ਤੇ। ਬੰਦੇ ਬਹੁਤ ਮੁਸ਼ਕਿਲ ਨਾਲ ਕੱਢੇ। ਉਹਨਾਂ ਦੀ ਆਵਾਜ਼ਾਂ ਆ ਰਹੀ ਸੀ ਥੱਲੇ ਵੀ ਮੈਂ ਇੱਥੇ ਹੈਗਾ, ਮੈਂ ਇੱਥੇ ਹੈਗਾ। ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ, ਉਹਨਾਂ ਦੀ ਗੰਭੀਰ ਹਾਲਤ ਹੈ, ਹੁਣ ਉਹਨਾਂ ਨੂੰ ਗੰਗਾਨਗਰ ਰੈਫਰ ਕੀਤਾ ਗਿਆ।
ਕੀ ਨਾਮ ਕੀ ਹੈ?
ਇੱਕ ਦਾ ਨਾਂ ਰਿੰਕੂ ਹੈ, ਉਹ ਆਪਣੇ ਚਾਚਾ ਜੀ ਹੈਗੇ ਨੇ, ਤੇ ਦੂਜੇ ਜਵਾਈ ਸਾਹਿਬ ਉਹਨਾਂ ਦਾ ਵਿਨੋਦ ਨਾਮ ਹੈਗਾ ਜੀ।
ਠੀਕ ਹੈ। ਹੁਣ ਗੰਗਾਨਗਰ ਲੈ ਕੇ ਗਏ?
ਗੰਗਾਨਗਰ ਲੈ ਕੇ ਗਏ ਹੈ ਜੀ।
ਕਿੱਥੇ ਕਿੱਥੇ ਸੱਟਾਂ ਵੱਜੀਆਂ?
ਇੱਕ ਤਾਂ ਰਿੰਕੂ ਹੈ ਜਿਹੜਾ, ਉਹ ਅੱਧਾ ਤਾਂ ਸਿਰ ਖੁੱਲ ਗਿਆ ਉਹਨਾਂ ਦਾ ਤੇ ਚੱਲੀਆਂ ਜਾਂਦੀਆਂ। ਇਹ ਪੈਰ ਦੀ ਹੱਡੀ ਵਿਖਣ ਲੱਗ ਗਈ, ਉਹਦੇ ਹੱਡੀ ਬਾਹਰ ਆ ਗਈ ਥੋੜੀ ਜਿਹੀ। ਹਾਂਜੀ, ਜਿਹੜਾ ਵਿਨੋਦ ਹੈਗਾ, ਉਹਦੀ ਰੀੜ ਪਿੱਛੇ ਪਿੱਛੇ ਹੱਡੀ ਕਰੈਕ ਹੋਈ ਹੈ ਤੇ ਪੈਰ ਦੀ ਹੱਡੀ ਕਰੈਕ ਹੋਈ ਹੈ, ਚੂਲੀਆ ਹਿੱਲ ਗਿਆ ਉਹਦਾ ਜੀ।
ਆਪਣੇ ਕੋਲ ਜੀ ਦੋ ਪੇਸ਼ੈਂਟ ਆਏ ਆ ਜੀ, ਵਿਨੋਦ ਤੇ ਰਿੰਕੂ, ਸੰਤ ਨਗਰ ਤੋਂ। ਇਹ ਜੀ ਕੇਸ ਹੈਗਾ, ਇਹਨਾਂ ਦੀ ਛੱਤ 'ਚ ਮਤਲਬ ਜਿਹੜੀ ਘਰ ਦੀ ਛੱਤ ਕੋਲੈਪਸ ਹੋ ਚੁੱਕੀ ਹੈ। ਇੱਕ ਜਿਹੜਾ ਆਪਣੇ ਕੋਲ ਰਿੰਕੂ ਹੈ, ਉਹਦੇ ਕਾਫੀ ਸਵੀਅਰ ਹੈਡ ਇੰਜਰੀ ਹੈ, ਰਾਈਟ ਲੋਅਰ ਲਿੰਬ ਦਾ ਫ੍ਰੈਕਚਰ। ਆਪਾਂ ਫਸਟ ਏਡ ਜਿਹੜੀ ਹੈ ਉਹ ਦੇ ਦਿੱਤੀ ਹੋਈ ਹੈ। ਪੇਸ਼ੈਂਟ ਨੂੰ ਐਕਸ-ਰੇ ਕਰਾਉਣ ਵਾਸਤੇ ਭੇਜਿਆ ਹੈ, ਉਸ ਤੋਂ ਬਾਅਦ ਉਹਨਾਂ ਨੂੰ ਫਰੀਦਕੋਟ ਰੈਫਰ ਕਰਾਂਗੇ ਫॉर ਨਿਊਰੋ ਸਰਜਰੀ। ਜਿਹੜਾ ਸੈਕੰਡ ਪੇਸ਼ੈਂਟ ਹੈ, ਉਹਦੇ ਬਾਈਲੈਟਰਲ ਪੈਲਵਿਕ ਫ੍ਰੈਕਚਰ ਆਏ ਸੀ, ਉਹਨੂੰ ਆਪਾਂ ਫਰੀਦਕੋਟ
Information regarding.
Savera TV ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।